ਪੰਜਾਬੀ ਕਹਾਣੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਨਾਲ ਕੀ ਕਹਿੰਦੇ ਆ ਵਾਰਤਾਲਾਪ ਜਾਂ ਇੱਕ ਕਹਾਣੀ ਸ਼ੇਅਰ ਕਰਾਂਗੇ ਬਜ਼ੁਰਗ ਫੌਜੀ ਦੀ, ਠੀਕ ਹੈ, ਕਿ ਉਹਨੇ ਆਪਣੀ ਜ਼ਿੰਦਗੀ ਵਿੱਚ ਕੀ ਕੀ ਦੁੱਖ ਦਰਦ ਹੰਢਾਏ। ਜੇ ਉਹਨਾਂ ਦੇ ਜਨਮ ਤੋਂ ਗੱਲ ਕਰੀਏ ਤਾਂ ਜਨਮ ਤੋਂ ਕੀ ਕਹਿੰਦੇ ਆ, ਇਹ ਵੈਸੇ ਕਹਾਣੀ ਰੀਅਲ ਹੈ, ਰੀਅਲ ਸਟੋਰੀ ਹੈ ਇਹ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਕੀ ਕਹਿੰਦੇ ਆ, ਮੈਂ ਜਿੱਥੇ ਪਹਿਲਾਂ ਕੰਮ ਕਰਦਾ ਸੀਗਾ ਜਿਸ ਸੰਸਥਾ ਵਿੱਚ, ਉੱਥੇ ਇਹ ਬ- ਕਹਿੰਦੇ ਜਿਹੜੇ ਫੌਜੀ ਨੇ, ਤਾਂ ਇਹ ਫੌਜੀ ਇਨਸਾਨ ਹੈ, ਠੀਕ ਹੈ। ਇਹ ਹੁਣ ਤਾਂ ਚਲੋ ਉਮਰ ਕਾਫੀ ਹੋ ਗਈ ਹੈ, ਬਜ਼ੁਰਗ ਹੋ ਗਏ ਨੇ ਇਹ, ਠੀਕ ਹੈ। ਇਹ ਉੱਥੇ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਸੀਗੇ, ਹੁਣ ਵੀ ਹੈਗੇ ਨੇ ਉੱਥੇ, ਠੀਕ ਹੈ। ਤੇ ਇਹਨਾਂ ਤੋਂ ਜਦੋਂ ਮੈਂ ਪੁੱਛਿਆ ਕਿ ਕਿ ਅੰਕਲ ਜੀ ਵੀ ਤੁਸੀਂ ਵੀ ਤੁਸੀਂ ਤਾਂ ਫੌਜ ਚੋਂ ਰਿਟਾਇਰ ਹੋ, ਤੁਹਾਨੂੰ ਤਾਂ ਪੈਨਸ਼ਨ ਪੁਨਸ਼ਨ ਵਧੀਆ ਮਿਲਦੀ ਆ, ਤੁਹਾਨੂੰ ਕੀ ਲੋੜ ਪੈ ਗਈ ਵੀ ਆਹ ਨੌਕਰੀ ਕਰਨ ਦੀ, ਸਿਕਿਉਰਿਟੀ ਗਾਰਡ ਦੀ ਨੌਕਰੀ ਕਰਨ ਦੀ, ਵੀ ਤੁਸੀਂ ਵੈ ਉਹ ਡੈਡੀਕੇਟ ਵੀ ਬਹੁਤ ਸੀਗੇ, ਠੀਕ ਹੈ। ਡੈਡੀਕੇਟ ਇੰਨੇ ਜ਼ਿਆਦਾ ਸੀਗੇ ਕਿ ਉਹ ਆਪਣੇ ਮੋਢੇ ਤੋਂ ਕੀ ਨੇ ਰਫਲ ਇਸ ਤਰ੍ਹਾਂ ਪਾ ਕੇ ਰੱਖਦੇ ਤਾਂ ਕਦੇ ਵੀ ਉਹ ਲਾਹੁੰਦੇ ਨਹੀਂ ਸੀਗੇ। ਤਾਂ ਮੈਂ ਉਹਨਾਂ ਨੂੰ ਪੁੱਛਿਆ ਵੀ ਅੰਕਲ ਜੀ ਕਦੇ ਲਾਹ ਵੀ ਲਿਆ ਕਰੋ ਇਹਨੂੰ, ਵੀ ਕ- ਵੀ ਕੋਈ ਗੱਲ ਨਹੀਂ, ਰਿਲੈਕਸ ਹੋ ਕੇ ਬਹਿ ਜਾਇਆ ਕਰੋ ਕਦੇ। ਮੈਨੂੰ ਉਹਨਾਂ ਨੇ ਇੱਕ ਗੱਲ ਕਹੀ, ਕਹਿੰਦਾ ਪੁੱਤ ਇਹ ਨਾ ਮੇਰੇ ਮਾੜੇ ਕਰਮਾਂ ਦਾ ਨਤੀਜਾ ਹੈ ਵੀ ਜਿਹੜਾ ਅੱਜ ਵੀ ਇਹ ਮੇਰੇ ਮੋਢੇ ਤੇ ਹੈ, ਠੀਕ ਹੈ। ਤਾਂ ਚਲੋ ਮੈਨੂੰ ਉਹਨਾਂ ਦੀ ਗੱਲ ਥੋੜ੍ਹੀ ਜਿਹੀ ਲੱਗੀ ਵੀ ਬੰਦਾ ਵੀ ਅੰਦਰੋਂ ਵੀ ਕਿਸੇ ਗੱਲ ਕਰਕੇ ਉਹ ਹੈ। ਤੇ ਮੈਂ ਉਹਨਾਂ ਨੂੰ ਪੁੱਛਣਾ ਚਾਹਿਆ ਵੀ ਕੀ ਚੱਕਰ ਹੋ ਗਿਆ, ਵੀ ਐਡੀ ਕੀ ਗੱਲ ਹੋ ਗਈ। ਫਿਰ ਉਹਨਾਂ ਨੇ ਆਪਣੀ ਕਹਾਣੀ ਸ਼ੇਅਰ ਕੀਤੀ ਕਿ ਜਦੋਂ ਉਹ ਕਹਿੰਦੇ ਆ ਛੋਟੇ ਸੀਗੇ, ਬਚਪਨ 'ਚ ਸੀਗੇ, ਘਰ ਦੇ ਹਾਲਾਤ ਬਾਹਲੇ ਵਧੀਆ ਨਹੀਂ ਸੀ, ਫਾਦਰ ਕੀ ਕਹਿੰਦੇ ਆ ਜੌਬ ਕਰਦੇ ਸੀਗੇ। ਜਦੋਂ ਇਹ ਕੀ ਕਹਿੰਦੇ ਆ ਦਸਵੀਂ ਪਾਸ ਕੀਤੀ, ਉਸ ਤੋਂ ਬਾਅਦ ਫਾਦਰ ਸਾਹਿਬ ਦੀ ਡੈਥ ਹੁੰਦੀ ਹੈ, ਠੀਕ ਹੈ। ਚਲੋ ਔਖੇ ਸੌਖੇ ਮਦਰ ਹੈ ਜਿਹੜੀ ਉਹ ਕਹਿੰਦੇ ਆ ਉਹਨਾਂ ਨੂੰ ਪੜ੍ਹਾ ਪੜੂ ਕੇ ਕੀ ਕਹਿੰਦੇ ਆ ਉੱਥੇ ਤੱਕ ਪਹੁੰਚਾ ਦਿੰਦੀ ਹੈ ਕਿ ਪਲੱਸ ਟੂ ਕਰਾ ਦਿੰਦੀ ਹੈ ਲੋਕਾਂ ਦੇ ਘਰੇ ਕੰਮ ਕੁੰਮ ਕਰਕੇ, ਠੀਕ ਹੈ। ਉਸ ਤੋਂ ਬਾਅਦ ਇਹ ਫੌਜ 'ਚ ਭਰਤੀ ਹੋ ਜਾਂਦੇ ਨੇ, ਕਿਉਂਕਿ ਤ- ਤਿੰਨ ਭੈਣ ਭਰਾ ਹੁਣ, ਇਕੱਲਾ ਭਰਾ ਹੁੰਦਾ ਤੇ ਤਿੰਨ ਭੈਣਾਂ ਹੁੰਦੀਆਂ ਨੇ, ਠੀਕ ਹੈ। ਇਹ ਪਹਿਲਾਂ ਸਾ ਫੌਜ 'ਚ ਜਾਣ ਤੋਂ ਬਾਅਦ ਹੌਲੀ ਹੌਲੀ ਇੱਕ ਇੱਕ ਕਰਕੇ ਆਪਣੇ ਕਹਿੰਦੇ ਜਿਹੜੇ ਸਿਸਟਰ ਹੁੰਦੀਆਂ ਨੇ ਉਹਨਾਂ ਦੀ ਮੈਰਿਜ ਕਰਦਾ ਹੈ, ਠੀਕ ਹੈ। ਸਭ ਤੋਂ ਲਾਸਟ ਵਿੱਚ ਇਹਦੀ ਮੈਰਿਜ ਹੁੰਦੀ ਹੈ, ਜਿਹੜੇ ਉਹ ਆਪਣੇ ਅੰਕਲ ਨੇ ਫੌਜੀ, ਇਹਨਾਂ ਦੀ ਮੈਰਿਜ ਹੁੰਦੀ ਹੈ। ਤੇ ਉਦੋਂ ਬਾਅਦ ਮੈਰਿਜ ਤੋਂ ਬਾਅਦ ਇਹਨਾਂ ਦੇ ਘਰ ਇੱਕੋ ਇੱਕ ਬੇਟਾ ਹੁੰਦਾ ਹੈ, ਠੀਕ ਹੈ। ਬੇਟਾ ਹੋਣ ਤੋਂ ਬਾਅਦ ਇਹਨਾਂ ਦੇ ਜਿਹੜੇ ਕੀ ਕਹਿੰਦੇ ਆ ਮਦਰ ਨੇ, ਉਹ ਉਹਨਾਂ ਦੀ ਡੈਥ ਹੋ ਜਾਂਦੀ ਹੈ ਕਿਸੇ ਕਾਰਨ ਕਰਕੇ। ਉਦੋਂ ਬਾਅਦ ਥੋੜ੍ਹਾ ਵੱਡਾ ਹੁੰਦਾ ਬੇਟਾ, ਚਲੋ ਕੀ ਕਹਿੰਦੇ ਆ ਉਮੀਦ ਹੁੰਦੀ ਹੈ ਵੀ ਹਾਂ ਵੀ ਚਲੋ ਫੇਰ ਵੀ ਕੀ ਕਹਿੰਦੇ ਆ ਵੀ ਸਾਥ ਦਊਗਾ ਬੇਟਾ। ਤਾਂ ਚਲੋ ਇਹਨਾਂ ਇੰਨੇ ਨੂੰ ਇਹਨਾਂ ਦੀ ਵੀ ਕੀ ਕਹਿੰਦੇ ਜਿਹੜੀ ਫੌਜ ਦੀ ਨੌਕਰੀ ਹੁੰਦੀ ਹੈ ਉਹ ਪੂਰੀ ਹੋ ਜਾਂਦੀ ਹੈ ਤੇ ਬੇਟਾ ਵੀ ਚਲੋ ਵੱਡਾ ਹੋ ਜਾਂਦਾ ਹੈ ਉਦੋਂ, ਠੀਕ ਹੈ। ਇਹਨਾਂ ਦਾ ਬੇਟੇ ਦਾ ਵਿਆਹ ਹੁੰਦਾ, ਵਿਆਹ ਤੋਂ ਬਾਅਦ ਇਹਨਾਂ ਉਹ ਬੇਟੇ ਦੇ ਘਰ ਇੱਕ ਛੋਟੀ ਜਿਹੀ ਬੇਟੀ ਹੁੰਦੀ ਹੈ। ਉਦੋਂ ਬਾਅਦ ਕੁਦਰਤੀ ਕੀ ਕਹਿੰਦੇ ਆ ਜਿਹੜਾ ਇਹ ਮੁੰਡਾ ਹੁੰਦਾ ਹੈ, ਠੀਕ ਹੈ, ਇਹ ਕੀ ਕਹਿੰਦੇ ਆ ਜਾਂ ਜਿਹੜਾ ਉਹਦਾ ਬੇਟਾ ਹੁੰਦਾ, ਉਹ ਬੇਟਾ ਹੁੰਦਾ ਉਹਦਾ, ਚਲੋ ਉਹ ਨਸ਼ੇ ਨੁਸ਼ੇ ਕਰਨ ਲੱਗ ਜਾਂਦਾ ਹੈ, ਠੀਕ ਹੈ, ਤੇ ਉਹਦੀ ਡੈਥ ਹੋ ਜਾਂਦੀ ਹੈ।
ਤੇ ਹੁਣ ਦੇਖੋ ਮਦਰ ਦੀ ਵੀ ਡੈਥ ਹੋ ਗਈ ਹੈ, ਠੀਕ ਹੈ, ਘਰ ਵਾਲੀ ਦੀ ਵੀ ਡੈਥ ਹੋ ਗਈ ਹੈ, ਮੂਹਰੇ ਬੇਟੇ ਦੀ ਵੀ ਡੈਥ ਹੋ ਗਈ ਹੈ, ਠੀਕ ਆ। ਉਦੋਂ ਬਾਅਦ ਜਿਹੜੀ ਉਹਦੀ ਕਹਿੰਦੇ ਬੇਟੇ ਦੀ ਘਰ ਵਾਲੀ ਹੁੰਦੀ ਆ, ਉਹ ਘਰ ਛੱਡ ਕੇ ਜਾਣਾ ਚਾਹੁੰਦੀ ਹੈ, ਠੀਕ ਹੈ। ਪਰ ਕੋ ਕੁਛ ਚਲੋ ਮਿੰਨਤਾਂ ਵਗੈਰਾ ਕਰਕੇ, ਰਿਸ਼ਤੇਦਾਰਾਂ ਨੂੰ ਵਿੱਚ ਪਾ ਕੇ, ਠੀਕ ਹੈ, ਇਹ ਉਹਨੂੰ ਰੱਖ ਲੈਂਦੇ ਆ, ਠੀਕ ਆ। ਤੇ ਹੁਣ ਉਹ ਮੈਨੂੰ ਦੱਸਦੇ ਸੀਗੇ, ਕਹਿੰਦੇ ਵੀ ਵੀ ਜਿੰਨੀ ਕੁ ਮੇਰੀ ਪੈਨਸ਼ਨ ਹੁੰਦੀ ਆ, ਜਿੰਨੀ ਮੇਰੀ ਸੈਲਰੀ ਆ, ਮੈਂ ਥੋੜ੍ਹਾ ਬਹੁਤਾ ਆਪਣੇ ਖਰਚੇ ਜੋਗਾ ਕੀ ਇੰਨਾ ਪੈਸਾ ਰੱਖ ਕੇ ਬਾਕੀ ਪੈਸਾ ਜਿਹੜਾ ਉਹ ਮੈਂ ਆਪਣੀ ਨੂੰਹ ਨੂੰ ਦੇ ਦਿੰਦਾ, ਠੀਕ ਹੈ, ਵੀ ਪਰ ਮੇਰੀ ਘਰ ਦੇ ਘਰ ਦੇ ਵਿੱਚ ਰਿਸਪੈਕਟ ਨਹੀਂ ਹੈਗੀ। ਫਿਰ ਉਹੀ ਗੱਲ ਆ ਗਈ ਕਿ ਉਹਨਾਂ ਨੇ ਕਿਹਾ ਸੀ ਨਾ ਸਟਾਰਟਿੰਗ ਦੇ ਵਿੱਚ ਕਿ ਮੇਰੇ ਮਾੜੇ ਕਰਮਾਂ ਦਾ ਨਤੀਜਾ ਵੀ ਜਿਹੜੀ ਅੱਜ ਵੀ ਇਹ ਮੇਰੇ ਮੋਢੇ ਤੇ ਆ। ਫਿਰ ਉਹ ਕਹਿੰਦੇ ਕਹਿੰਦੇ ਸ਼ਾਇਦ ਮੈਂ ਕੋਈ ਵੀ ਪਿਛਲੇ ਜਨਮ ਦੇ ਵਿੱਚ ਕੁਝ ਮਾੜੇ ਕਰਮ ਕੀਤੇ ਸੀਗੇ, ਵੀ ਉਹਦੇ ਕਰਕੇ ਹੀ ਇਹ ਸਾਰਾ ਕੁਝ ਮੇਰੇ ਨਾਲ ਹੋ ਰਿਹਾ ਹੈ, ਠੀਕ ਹੈ। ਤਾਂ ਬੰਦੇ ਨੂੰ ਮਿਲ ਕੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਲੱਗਿਆ ਕਿ ਯਾਰ ਆਪਾਂ ਉੱਦਾਂ ਹੀ ਕਰਦੇ ਰਹਿੰਦੇ ਹਾਂ ਵੀ ਹਾਂ ਅਸੀਂ ਬਹੁਤ ਤੰਗ ਆ, ਅਸੀਂ ਬਹੁਤ ਤੰਗ ਆ, ਪਰ ਦੁਨੀਆ ਅੱਗੇ ਤੋਂ ਅੱਗੇ ਬਹੁਤ ਦੁਖੀ ਬੈਠੀ ਹੈ ਜੇ ਦੇਖਿਆ ਜਾਵੇ। ਜਲਦੀ ਮਿਲਦੇ ਹਾਂ ਜੀ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।